ਅਬ ਕਿਸਾਨ ਬੋਲਣਾ ਵੀ ਸਿੱਖ ਗਿਆ ਔਰ ਦੁਸ਼ਮਨ ਵੀ ਪਛਾਣ ਗਿਆ ਔਰ ਕਿਸਾਨ ਉਹਨਾਂ ਦੁਸ਼ਮਨੋ ਕੋ ਵੀ ਪਛਾਣਨੇ ਲੱਗ ਗਿਆ ਹੈ ਜੋ ਆਤ ਤੇ ਤਾਂ ਕਿਸਾਨ ਕੇ ਵੇਸ਼ ਮੇ ਹੈ ਲੇਕਿਨ ਬੀਜੇਪੀ ਤੇ ਆਰਐਸਐਸ ਨੇ ਇਹ ਯਤਨ ਕੀਤਾ ਕਿ ਐਸਵੀਐਲ ਦਾ ਮੁੱਦਾ ਉਠਾਇਆ ਜਾਏ ਲੇਕਿਨ ਹਰਿਆਣੇ ਦੇ ਸਮਝਦਾਰ ਕਿਸਾਨਾਂ ਦੀ ਸਮਝਦਾਰੀ ਨੇ ਉਹਨੂੰ ਉੱਥੇ ਦਬਾਇਆ ਔਰ ਆਪਦੀ ਲੜਾਈ ਆਪਦੀ ਇਕਤਾ ਨੂੰ ਪ੍ਰਾਇੋਰਟੀ ਦਿੱਤੀ ਹੈ ਅੱਜ ਫੇਰ ਜਿਸ ਵੇਲੇ ਇੰਪੋਰਟ ਡਿਊਟੀ ਖਤਮ ਕਰਕੇ ਕਣਕ ਤੋਂ ਲਗਭਗ 700 ਤੋਂ 800 ਰੁਪਿਆ ਪਰ ਕਵਾਂਟਲ ਕਣਕ ਦਾ ਰੇਟ ਡੇਗਣ ਦਾ ਯਤਨ ਕੀਤਾ ਜਾ ਰਿਹਾ ਹੈ ਉਸ ਵੇਲੇ ਐਨ ਉਸ ਵੇਲੇ ਇਹ ਆਉਣਾ ਕਿ ਐਸਵਾਈਐਲ ਦੇ ਉੱਤੇ ਕਮੇਟੀ ਬਣਾ ਲਈ ਉਹਨਾਂ ਨੇ ਆ ਕੇ ਇੱਥੇ ਚਰਚਾ ਕਰਨੀ ਟੀਮ ਨੇ ਆ ਕੇ ਸਾਡੇ ਦੋਨੇ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਬਿਠਾ ਕੇ ਗੱਲ ਕਰਨੀ ਇਹ ਉਹ ਉਹ ਗੱਲ ਇਹ ਸਿੱਧ ਕਰਦਾ ਹੈ ਕਿ ਸਾਡੀ ਉਸ ਏਕਤਾ ਨੂੰ ਉਸ ਅਖੰਡਤਾ ਪੰਜਾਬ ਹਰਿਆਣਾ ਦੇ ਸੰਗਠਨਾਂ ਦੀ ਏਕਤਾ ਨੂੰ ਭੰਗ ਕਰਨ तो चंडीगढ़ में कन्वेंशन रखी गई है जिसमे हरियाणा और पंजाब के मेन किसान संगठनों के मेन मेन पदाधिकारी शामिल होंगे और इस मुद्दे पे एक साझी समझ विकसित करने का प्रयास किया जाएगा और उस दिन कुछ अच्छी और एक साझी समझ बनाई जाएगी इसके अलावा हमारा और भी कई मुद्दों पर चर्चा हुई जैसे अभी हमने देखा कुछ दिन पहले छत्तीसगढ़ में एक बहुत बड़ा जंगल है हसदेव जंगल तो वहां पे 2011 में वहां की खदानें अडानी ग्रुप को अलॉट कर दी गई थी लेकिन लगातार वहां के आदिवासी किसान आंदोलन कर रहे हैं लगातार केरला तमिलनाडु कर्नाटका ते तेलंगाना इन्होंने स्टेटा हाजरी भर के आए हैं ਔਰ ਜੋ ਇਹ ਵਰਨਣਯੋਗ ਗੱਲ ਹੈ ਕਿ ਉੱਥੋਂ ਜਿਹੜੇ ਸਾਡੇ ਕਿਸਾਨ ਸੀ ਜਿਨ੍ਹਾਂ ਨੇ ਜਿਹੜੇ ਸੋਚਦੇ ਸੀ ਕਿ ਅਸੀਂ ਗੈਰ ਰਾਜਨੀਤਿਕ ਸੋਚ ਨਾਲ ਰਹਿ ਕੇ ਲੜਾਈ ਲੜਨੀ ਚਾਹੁੰਦੇ ਆ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੇ ਵਿੱਚੋਂ 35 ਆਰਗੇਨਾਈਜੇਸ਼ਨਾਂ ਵੱਖ-ਵੱਖ ਸਟੇਟਾਂ ਦੇ ਵਿੱਚੋਂ ਜਿਦੇ ਚੋਂ 17 ਆਰਗੇਨਾਈਜੇਸ਼ਨਾਂ ਤਾਮਿਲਨਾਡੂ ਤੋਂ 3-4 ਜਥੇਬੰਦੀਆਂ ਕਰਲਾ ਤੋਂ ਔਰ 15 ਜਥੇਬੰਦੀਆਂ ਸਾਡੇ ਨਾਲ ਤੇਲੰਗਾਨਾ ਤੋਂ ਆਕੇ ਦਵਾ ਹੋਰ ਇਹਦੇ ਇਸ ਪਰਿਵਾਰ ਦੇ ਵਿੱਚ ਵਧਾ ਹੋਇਆ ਉਹਨਾਂ ਨੇ ਸਾਡੇ ਨਾਲ ਜੁੜੀਆਂ ਨੇ ਔਰ ਉਹਦੇ ਲਈ ਉਸ ਅੰਦੋਲਨ ਦੀ ਤਿਆਰੀ ਵਾਸਤੇ ਜੋ ਅਸੀਂ ਡੇਟ ਦੇ ਰੱਖੀ ਸੀ ਪਹਿਲਾਂ ਅਸੀਂ ਡੇਟ ਦਿੱਤੀ ਸੀਗੀ ਕਿ 26 ਫਰਵਰੀ ਨੂੰ ਇੱਕ ਵੱਡਾ ਇਕੱਠ ਕਰਾਂਗੇ ਲੇਕਿਨ ਇਹ ਸਾਡੀਆਂ ਜਿਹੜੀਆਂ ਦੱਖਣੀ ਭਾਰਤ ਦੀਆਂ ਜਥੇਬੰਦੀਆਂ ਉਹਨਾਂ ਦੀ ਸਾਨੂੰ ਇੱਕ ਵਿਚਾਰ ਆਈ ਸੀ ਕਿ ਇਹਨੂੰ ਥੋੜਾ ਜਿਹਾ ਜੇਕਰ ਅੱਗੇ ਪਿੱਛੇ ਕਰ ਸਕੋ ਥੋੜਾ ਐਡਵਾਂਸ ਕਰ ਸਕੋ ਤਾਂ ਕਿਰਪਾ ਕਰਕੇ ਕਰਿਓ ਤੇ ਉਹਦੇ ਨਾਲ ਕੁਝ ਹੋਰ ਜਥੇਬੰਦੀਆਂ ਦੀ ਵੀ ਇਹ ਉਮੀਦ ਸੀਗੀ ਕਿ ਇਹਨੂੰ ਹੋਰ ਐਡਵਾਂਸ ਕਰ ਲਿਆ ਜਾਏ ਜਿਹਨੂੰ ਧਿਆਨ ਚ ਰੱਖ ਕੇ ਅੱਜ ਇੱਥੇ ਸਪੈਸ਼ਲ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਤੇ ਚਰਚਾ ਹੋਈ ਹੈ ਜੋ ਅਸੀਂ ਫੈਸਲੇ ਅੱਜ ਇੱਥੇ ਵਿਚਾਰੇ ਨੇ ਗੱਲਾਂ ਵਿਚਾਰੀਆਂ ਨੇ ਡੇਟ ਬਾਰੇ ਵੀ ਚਰਚਾ ਹੋਈ ਹੈ ਇਹਦੀ ਅਨਾਉਂਸਮੈਂਟ ਅਸੀਂ ਦੋ ਵੱਡੀਆਂ ਪੰਚਾਇਤਾਂ ਵੱਡੇ ਇਕੱਠ 1 2 ਜਨਵਰੀ ਨੂੰ ਜੰਡੇਆਲਾ ਗੁਰੂ ਦੇ ਵਿੱਚ ਐਸਕੇਐਮ ਨਾਨ ਪੋਲਿਟিক্যাল ਅਤੇ ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਵੱਲੋਂ ਸਾਂਝੀ ਕਾਨਫਰੰਸ ਕੀਤੀ ਜਾ ਰਹੀ ਹੈ ਉਸ ਕਾਨਫਰੰਸ ਦੇ ਵਿੱਚ ਉਸ ਤੋਂ ਬਾਅਦ 6 ਜਨਵਰੀ ਨੂੰ ਬਰਨਾਲਾ ਦੇ ਵਿੱਚ ਉੱਡੀ ਹੀ ਇੱਕ ਬਹੁਤ ਵੱਡੀ ਮਜ਼ਬੂਤ ਕਾਨਫਰੰਸ ਫਿਰ ਕੀਤੀ ਜਾ ਰਹੀ ਸੀ ਇਹਨਾਂ ਦੋਨਾਂ ਕਾਨਫਰੰਸਾਂ ਦੇ ਵਿੱਚ ਇਹਦੀ ਜਿਹੜੀ ਡੇਟ ਹੈ ਉਹ ਆਪ ਸਭ ਦੇ ਸਾਹਮਣੇ ਉਥੋਂ ਅਨਾਊਂਸਮੈਂਟ ਕਰਕੇ ਰੱਖਾਂਗੇ ਸੋ ਇੰਨੀ ਚਰਚਾ ਹੋਈ ਆ ਸਾਡੀ ਹਜੇ ਬਾਕੀ ਜਿਹੜੀਆਂ ਇੱਕ ਅਹਿਮ ਮੁੱਦਾ ਚੱਲ ਰਿਹਾ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਹੋਰ ਬਿੰਦ ਕ ਨੂੰ ਸਵਾਲ ਵੀ ਸਾਨੂੰ ਪਤਾ ਕਰਨਾ ਇਹਦੇ ਤੇ ਤੇ ਐਸਵਾਈਐਲ ਦਾ ਕਮੇਟੀ ਬਣਾ ਬਣਾਈ ਆ ਸਰਕਾਰ ਇੱਥੇ ਆਈ ਆ ਕੇਂਦਰ ਮੰਨੂ ਆਏ ਨੇ ਪੰਜਾਬ ਸਰਕਾਰ ਨਾਲ ਗੱਲਬਾਤ ਹੋਈ ਉਹਦੇ ਲਈ ਜੋ ਚਰਚਾ ਹੈ ਉਹ ਅਭਿਮਨੂ ਕੋਹੜ ਹਰਿਆਣੇ ਦੇ ਕਿਸਾਨ ਲੀਡਰ ਨੇ ਇਹ ਤੁਹਾਡੇ ਨਾਲ ਉਹ ਗੱਲਬਾਤ ਸਾਂਝੀ ਕਰਨਗੇ ਸਭ ਤੋਂ ਪਹਿਲੇ सभी पत्रकार साथियों को सबको हाथ जोड़ के राम-राम सत श्री देखिए अक्सर हम देखते हैं कि जब भी चुनाव नजदीक आते हैं तो राजनीतिक पार्टियां और सरकारें बहुत सारे ऐसे मुद्दे उभारने की कोशिश करती हैं जिनसे लोगों की एकता लोगों की यूनिटी को तोड़ा जा सके चाहे वो एसवाईएल की बात हो या फिर अभी हम कर्नाटक तमिलनाडु में जाके आए वहां पे कावेरी नदी का मुद्दा हो तो हर बार ये प्रयास किए जाते हैं कि भाई जो लड़ने वाले लोग हैं उनकी एकता को कैसे कमजोर किया जाए इसमें सरकारें और पंजाब के किसान संगठनों और किसानों की एक साझी समझ बनाने के लिए इस मुद्दे पे ग्यारह जनवरी को चंडीगढ़ में एक कन्वेंशन रखी गई है जिसमें हरियाणा और पंजाब के मेन किसान संगठनों के मेन पदाधिकारी शामिल होंगे और इस मुद्दे पे एक साझी समझ विकसित करने का प्रयास किया जाएगा और उस दिन कुछ अच्छी और एक साझी समझ बनाई जाएगी इसके अलावा हमारा और भी कई मुद्दों पर चर्चा हुई जैसे अभी हमने देखा कुछ दिन पहले छत्तीसगढ़ में एक बहुत बड़ा जंगल है हसदेव जंगल तो वहां पे 2011 में वहां की खदाने अडानी ग्रुप को अलॉट कर दी गई थी लेकिन लगातार वहां के आदिवासी किसान आंदोलन कर रहे हैं तो उनपे खुदाई पे पेड़ काटने पर रोक लगी हुई थी लेकिन जैसे ही छत्तीसगढ़ में सरकार चेंज हुई वहां पे बीजेपी की सरकार दोबारा बनी है तो उन्होंने वही अपनी प्रो कॉर्पोरेट पॉलिसी और भी ज्यादा ताकत से लागू करने का प्रयास किया और आदिवासी जो आंदोलन कर रहे थे उनके बहुत सारे लीडर्स को गिरफ्तार भी कर लिया और वहां पे लगभग दस हजार पेड़ों की कटाई ऑलरेडी करी जा चुकी है तो इस मुद्दे पे भी आज एसके एम नॉन पॉलिटिकल ने ये निर्णय लिया है कि भाई हम उस मुद्दे पे अपने आदिवासी किसानों के साथ खड़े हैं और आदिवासी किसान भाई हमारे जो वहां के आदिवासी किसान संगठन है जो भी हमसे सहयोग और मदद की उम्मीद करेंगे वो पूरी मदद उनकी करी जाएगी जिस भी तरीके से उनकी आवाज को मजबूत करने के लिए आंदोलन लड़ने की आवश्यकता होगी उस तरीके से एसके नॉन पोलिटिकल कंधे से कंधा मिला उनके साथ खड़ा है वो आदिवासी किसान भाई कारपोरेट के खिलाफ लड़ाई में अकेले नहीं है पूरे देश का किसान चाहे वो किसी भी धर्म का हो किसी भी जाति का हो वो उनके साथ उस लड़ाई में खड़ा है ਇੱਕ ਗੱਲ ਹੋਰ ਇਹਦੇ ਨਾਲ ਮੈਂ ਐਡ ਆਨ ਕਰ ਦਿਆਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੱਖਣੀ ਭਾਰਤ ਦੇ ਵਿੱਚ ਸਾਡੀਆਂ ਕਨਵੈਨਸ਼ਨਾਂ ਕਾਨਫਰੰਸਾਂ ਚੱਲ ਰਹੀਆਂ ਸੀ ਤੇ ਉੱਥੋਂ ਇੱਕ ਬਹੁਤ ਅਹਿਮ ਮੁੱਦੇ ਨਿਕਲ ਕੇ ਸਾਹਮਣੇ ਆਏ ਉਹਦੇ ਤੇ ਵੀ ਅੱਜ ਚਰਚਾ ਹੋਈ ਹੈ ਕਿ ਸਾਡੇ ਦੱਖਣੀ ਭਾਰਤ ਦੇ ਜਿਹੜੇ ਸਾਡੇ ਵੀਰ ਸਾਡੇ ਕਿਸਾਨ ਹਲਦੀ ਉਤਪਾਦਕ ਨੇ ਉਹਨਾਂ ਵਿਚਾਰਿਆਂ ਦੀ ਅਜੇ ਤੱਕ ਕਦੇ ਕੋਈ ਡਿਮਾਂਡ ਕਿਸੇ ਨੇ ਉਠਾਈ ਨਹੀਂ ਔਰ ਉਹਨਾਂ ਨੂੰ ਲੁੱਟਿਆ ਜਾ ਰਿਹਾ ਹੈ ਮਾਰਕੀਟ ਦੇ ਵਿੱਚ ਹਲਦੀ ਦਾ ਰੇਟ 150 ਰੁਪਏ ਕਿਲੋ ਹੈ ਤੇ ਉਹਨਾਂ ਦੇ ਕੋਲੋਂ 10 15 20 ਰੁਪਏ ਕਿਲੋ ਉਹ ਹਲਦੀ ਖਰੀਦੀ ਜਾ ਰਹੀ ਹੈ ਉਹ ਵੱਡੀ ਲੁੱਟ ਆ ਸਾਡੇ ਉਹਨਾਂ ਕਿਸਾਨਾਂ ਦੀ ਅੱਜ ਅਸੀਂ ਫੈਸਲਾ ਲਿਆ ਕਿ ਉਹ ਵੀ ਜਿਹੜੀ ਉਹਨਾਂ ਦੀ ਦੱਖਣੀ ਭਾਰਤ ਦੇ ਉਹਨਾਂ ਕਿਸਾਨਾਂ ਦੀ ਇਹ ਮੰਗ ਹੈ ਉਹ ਵੀ ਅਸੀਂ ਐਸਕੇਮ ਨੇ ਨਾਲ ਇਹ ਸਭੀਆਂ ਸਾਰੇ ਜਿਹੜਾ ਮੰਗ ਪੱਤਰ ਆ ਸਾਡਾ ਉਹਦੇ ਵਿੱਚ ਐਡ ਕਰਨ ਦਾ ਫੈਸਲਾ ਲਿਆ ਕਿਉਂਕਿ ਸਾਡਾ ਇਹ ਹੈ ਕਿ ਜਿੰਨੀਆਂ ਵੀ ਕਿਸਾਨ ਫਸਲਾਂ ਪੈਦਾ ਕਰਦਾ ਹੈ ਸਾਰੀਆਂ ਫਸਲਾਂ ਦੇ ਉੱਤੇ ਸਰਕਾਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵੇ ਤੇ ਨਾਲ ਦੇ ਨਾਲ ਘੱਟੋ ਘੱਟ ਡਾਕਟਰ ਸੁਆਮੀ ਨਾਥਣ ਦੀ ਰਿਪੋਰਟ ਅਨੁਸਾਰ ਫਸਲਾਂ ਦਾ ਭਾਅ ਦੇਵੇ ਦੂਸਰੀ ਸਾਡੀ ਜਿਹੜੀ ਲੜਾਈ ਜਿਹੜੀ ਅਸੀਂ ਦਿੱਲੀ ਦੇ ਵਿੱਚ ਲੜਨ ਜਾ ਰਹੇ ਹਾਂ ਉਹਦੇ ਤੇ ਇਹ ਵੀ ਮੰਗ ਆ ਸਾਡੀ ਕਿ ਅਸੀਂ ਜਿਹੜੇ ਸਾਡੇ ਕਿਸਾਨ ਅੱਜ ਫਸਲਾਂ ਦਾ ਭਾਅ ਨਾ ਦੇਣ ਕਰਕੇ ਕਰਜ਼ਾਈ ਕੀਤੇ ਨੇ ਸਰਕਾਰ ਨੇ ਸਰਕਾਰ ਦੀਆਂ ਗਲਤ ਪਾਲਿਸੀਆਂ ਕਰਕੇ ਕਰਜ਼ਾਈ ਹੋਏ ਨੇ 7 ਲੱਖ ਦੇ ਕਰੀਬ ਕਿਸਾਨ ਖੁਦਕਸ਼ੀਆਂ ਕਰ ਚੁੱਕੇ ਨੇ ਤਾਂ ਉਹਨਾਂ ਨੂੰ ਰਾਹਤ ਦੇਉਣ ਲਈ ਯਕਮੁਸ਼ ਇਕੋ ਦਮ ਕਰਜ਼ ਮੁਕਤੀ ਹੋਣੀ ਬਹੁਤ ਜ਼ਰੂਰੀ ਹੈ ਔਰ ਦਿੱਲੀ ਅੰਦੋਲਨ ਦੀਆਂ ਬਾਕੀ ਰਹਿੰਦੀਆਂ ਮੰਗਾਂ ਜਿਸ ਤਰ੍ਹਾਂ ਕਿਸਾਨਾਂ ਦੇ ਉੱਤੇ ਕੇਸ ਪਾਈ ਸੀ ਅੰਦੋਲਨ ਦੇ ਦੌਰਾਨ ਉਹ ਵਾਪਸ ਲੈਣੇ ਹਨ ਲਖੀਮਪੁਰ ਖੀਰੀ ਦੇ ਸਾਡੇ ਜਿਹੜੇ ਪੀੜਤ ਕਿਸਾਨ ਸੀ ਸ਼ਹੀਦ ਕੀਤੇ ਸਾਡੇ ਵੀਰ ਇੱਕ ਪੱਤਰਕਾਰ ਸ਼ਹੀਦ ਕੀਤਾ ਉਹਨਾਂ ਨੂੰ ਇਨਸਾਫ਼ ਦੇਉਣ ਦੀ ਗੱਲ ਹੈ ਔਰ ਜਿਸ ਤਰ੍ਹਾਂ ਬਿਜਲੀ ਸੋਧ ਬਿੱਲਾਂ 2020 ਨੂੰ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਨਹੀਂ ਲੈ ਕੇ ਆਵਾਂਗੇ ਉਹਨੂੰ ਵੀ ਲੈ ਕੇ ਆਂਦਾ ਹੈ ਇਹਦੋਂ ਵੀ ਗਾਹਾਂ ਵੱਡੀ ਮੰਗ ਹੈ ਇੱਕ ਸਾਡੀ ਤੇ ਭਾਰਤ ਸਰਕਾਰ ਖੇਤੀ ਉਤਪਾਦਾਂ ਤੋਂ ਖਾਸ ਕਰਕੇ ਕਣਕ ਤੇ ਛੋਲਿਆਂ ਤੋਂ ਇੰਪੋਰਟ ਡਿਊਟੀ ਖਤਮ ਕਰਕੇ ਦੇਸ਼ ਦੇ ਕਿਸਾਨ ਨੂੰ ਦੁਬਾਰਾ ਕੁਚਲਣ ਦੀ ਤਿਆਰੀ ਕਰ ਰਹੀ ਹੈ ਔਰ ਉਹਦੀ ਤਿਆਰੀ ਦੇ ਵਿੱਚੋਂ ਇਹ ਅੰਦੋਲਨ ਲੜਨ ਦੀ ਤਿਆਰੀ ਕੀਤੀ ਜਾ ਰਹੀ ਹੈ ਸੋ ਇਹ ਸਾਰੀ ਗੱਲ ਤੁਹਾਨੂੰ ਮੰਗਾ ਪ੍ਰਤੀ ਜਾਣਕਾਰੀ ਦੇਣੀ ਲੋੜ ਸਮਝੀ ਬਹੁਤ ਬਹੁਤ ਧੰਨਵਾਦ ਕੋਈ ਹੋਰ ਕਿਸੇ ਦਾ ਕੋਈ ਕੁਐਸਚਨ ਹੈ ਉਹ ਸਾਡੇ ਨਾਲ ਮਤਲਬ ਸਾਂਝਾ ਕਰ ਸਕਦੇ ਹੋ ਠੀਕ ਜੀ ਐਸਵਾਈਐਲ ਲਈ ਟੈਡੀਗੜ ਦੇ ਵਿੱਚ ਗੁਰਵੀਰ ਸਿੰਘ ਦਾ ਜੀ ਆ ਵੀ ਉਹਦੇ ਤੇ ਬੰਦੀਆਂ ਵੀ ਕੋਈ ਤਾਂ ਸਾਂਝੀਆਂ ਆ ਰਹੀਆਂ ਨੇ ਉਹਨੇ ਬਹੁਤ ਨਾਲ ਤਾਲ ਦੇ ਦੇਖੋ ਐਸਵਾਈਐਲ ਪਹਿਲੀ ਤਾਂ ਗੱਲ ਮੈਂ ਇਹ ਸਪਸ਼ਟ ਕਰਦਾ ਕਿ ਐਸਵਾਈਐਲ ਨਾਲ ਦੇ ਸਬੰਧ ਵਿੱਚ ਅਭ ਮੈਨੂੰ ਕੋਹ ਹਾਰਨ ਜਿਹੜੀ ਗੱਲ ਦੱਸੀ ਤੇ ਪੰਜਾਬ ਤੇ ਹਰਿਆਣੇ ਦੀਆਂ ਕਿਸਾਨ ਆਰਗੇਨਾਈਜੇਸ਼ਨਾਂ ਦੀ ਇੱਕ ਸਾਂਝੀ ਸਮਝ ਬਣਾਈ ਜਾਏ ਕਿਉਂਕਿ ਜਦੋਂ ਜਦੋਂ ਵੀ ਜਦੋਂ ਕਦੇ ਵੀ ਅੰਦੋਲਨ ਉੱਠਦਾ ਹੈ ਅਸੀਂ ਤਿੰਨ ਕਾਨੂੰਨਾਂ ਦੇ ਖਿਲਾਫ ਲੜੇ ਉਸ ਵੇਲੇ ਵੀ ਬੀਜੇਪੀ ਤੇ ਆਰਐਸਐਸ ਨੇ ਇਹ ਯਤਨ ਕੀਤਾ ਕਿ ਇਸ ਵੇਲੇ ਦਾ ਮੁੱਦਾ ਉਠਾਇਆ ਜਾਏ ਲੇਕਿਨ ਹਰਿਆਣੇ ਦੇ ਸਮਝਦਾਰ ਕਿਸਾਨਾਂ ਦੀ ਸਮਝਦਾਰੀ ਨੇ ਉਹਨੂੰ ਉੱਥੇ ਦਬਾਇਆ ਔਰ ਆਪਦੀ ਲੜਾਈ ਆਪਦੀ ਏਕਤਾ ਨੂੰ ਪ੍ਰਾਇੋਰਟੀ ਦਿੱਤੀ ਹੈ ਅੱਜ ਫੇਰ ਜਿਸ ਵੇਲੇ ਇੰਪੋਰਟ ਡਿਊਟੀ ਖਤਮ ਕਰਕੇ ਕਣਕ ਤੋਂ ਲਗਭਗ 700 ਤੋਂ 800 ਰੁਪਇਆ ਪਰ ਕਵੰਟਲ ਕਣਕ ਦਾ ਰੇਟ ਡੇਗਣ ਦਾ ਯਤਨ ਕੀਤਾ ਜਾ ਰਿਹਾ ਹੈ। ਉਸ ਵੇਲੇ ਐਨ ਉਸ ਵੇਲੇ ਇਹ ਆਉਣਾ ਕਿ ਐਸਵਾਈਐਲ ਦੇ ਉੱਤੇ ਕਮੇਟੀ ਬਣਾ ਲਈ ਉਹਨਾਂ ਨੇ ਆ ਕੇ ਇੱਥੇ ਚਰਚਾ ਕਰਨੀ ਟੀਮ ਨੇ ਆ ਕੇ ਸਾਡੇ ਦੋਨੇ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਬਿਠਾ ਕੇ ਗੱਲ ਕਰਨੀ। ਇਹ ਉਹ ਉਹ ਗੱਲ ਇਹ ਸਿੱਧ ਕਰਦਾ ਹੈ ਕਿ ਸਾਡੀ ਉਸ ਏਕਤਾ ਨੂੰ ਉਸ ਅਖੰਡਤਾ ਪੰਜਾਬ ਹਰਿਆਣਾ ਦੇ ਸੰਗਠਨਾਂ ਦੀ ਏਕਤਾ ਨੂੰ ਭੰਗ ਕਰਨ ਤੇ ਤੋੜਨ ਦਾ ਇੱਕ ਕੋਝਾ ਸਾਜ਼ਿਸ਼ ਹੈ ਸਰਕਾਰ ਵੱਲੋਂ ਔਰ ਉਹ ਪੋਲੀਟਿਕਲ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ ਮੈਂ ਮੈਂ ਫੇਰੇ ਬੇਨਤੀ ਕੀਤੀ ਆ ਕਿ ਅਸੀਂ ਅਸੀਂ ਪੋਲੀਟਿਕਲ ਲੋਕਾਂ ਦੀ ਤੁਹਾਨੂੰ ਗੱਲ ਰੱਖਤੀ ਫਿਰ ਹੁਣ ਕਸਰ ਰਹੀ ਇਹ ਵਿੱਚ ਕੁਝ ਕਿ ਪੋਲੀਟਿਕਲ ਲੋਕ ਹਮੇਸ਼ਾ ਮ ਮੈਂ ਮੈਂ ਤੇਰੇ ਕੰਮ ਕਰਦਾ ਚਲੋ ਮੈਂ ਇਸ ਗੱਲ ਤੇ ਗੱਲ ਕਰਦਾ ਸਰਕਾਰ ਨੇ ਕਮੇਟੀ ਬਣਾਈ ਹੈ ਨਾ ਉਹ ਚਰਚਾ ਹੋਈ ਹੈ ਪਿਛਲੇ ਦਿਨਾਂ 'ਚ ਜਿਹਦਾ ਵਿਰੋਧ ਕਰਨ ਦੀ ਗੱਲ ਆਈ ਸੀ ਹੁਣ ਮੈਨੂੰ ਐਂ ਦੱਸਿਓ ਅਸੀਂ ਕਹਿੰਨੇ ਆ ਕਿ ਜੇ ਮਸਲਾ ਦਾ ਦੋਸ਼ ਦੇਸ਼ ਨੂੰ ਕਿਸਾਨਾਂ ਨੂੰ ਪਾਣੀ ਦੇ ਦਿੰਦਾ ਹੈ ਨਾ ਉਹ ਜ਼ਰੂਰੀ ਇਹ ਨਹੀਂ ਕਿ ਆ ਕੇ ਪੰਜਾਬ ਦੇ ਕਿਸਾਨ ਨੂੰ ਪਾਣੀ ਦੇਣਾ ਜਾਂ ਹਰਿਆਣੇ ਦੇ ਕਿਸਾਨ ਨੂੰ ਦੇਸ਼ ਦੇ ਕਿਸਾਨ ਨੂੰ ਪਾਣੀ ਦੇਣਾ ਹੈ ਜਦੋਂ ਦੇਸ਼ ਦੇ ਕਿਸਾਨ ਨੂੰ ਪਾਣੀ ਦੇਣਾ ਹੈ ਉਹ ਕਿਸਾਨ ਕਿਤੇ ਵੀ ਬੈਠਾ ਉਹਨੂੰ ਪਾਣੀ ਦੇਣਾ ਹੈ ਤਾਂ ਪਾਣੀ ਦੀ ਉਪਲਬਧਤਾ ਇਹਨਾਂ ਦੇ ਧਿਆਨ ਚ ਇਹਨਾਂ ਨੂੰ ਪਤਾ ਹੈ ਕਿ ਸ਼ਾਰਦਾ ਜਮਨਾ ਲਿੰਕ ਚੈਨਲ ਦੇ ਥਰੂ ਪਾਣੀ ਆ ਸਕਦਾ ਹੈ ਉਹ ਕਿਉਂ ਨਹੀਂ ਪ੍ਰੋਜੈਕਟ ਤੇ ਕੰਮ ਸਰਕਾਰ ਦਾ ਹੀ ਕੰਮ ਹੈ ਨਾ ਉਹ ਕੇਂਦਰ ਸਰਕਾਰ ਨੇ ਉਹ ਪ੍ਰੋਜੈਕਟ ਦੇ ਉੱਤੇ ਕੰਮ ਕੀਤਾ ਕੇਂਦਰ ਸਰਕਾਰ ਨੇ ਉਹ ਤੇ ਰੋਕ ਲਾਈ ਹੋਈ ਹੈ ਅਗਰ ਕੇਂਦਰ ਸਰਕਾਰ ਸੱਚਮੁੱਚ ਕਿਸਾਨ ਪੱਖੀ ਹੈ ਤਾਂ ਫਿਰ ਸਰਕਾਰ ਨੂੰ ਉਹਦੇ ਤੇ ਪ੍ਰੋਜੈਕਟ ਤੇ ਕੰਮ ਕਰਨਾ ਚਾਹੀਦਾ ਹੈ ਨਾ ਜਾਂ ਪਿਛਲੇ ਸਮੇਂ ਦੇ ਵਿੱਚ ਜਿਸ ਵੇਲੇ ਇੱਕ ਬਿਆਨ ਆਇਆ ਗਟਕਰੀ ਜੀ ਹੋਰਾਂ ਦਾ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੇ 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 ਦਰਿਆ ਪਾਕਿਸਤਾਨ ਨੂੰ ਜਾ ਰਹੇ ਨੇ ਦੇਸ਼ਤ ਪਾਣੀ ਸਾਡਾ ਉਧਰ ਜਾ ਰਿਹਾ ਸੀ ਰੋਕਾਂਗੇ ਔਰ ਪੰਜਾਬ ਤੇ ਹਰਿਆਣੇ ਨੂੰ ਪਾਣੀ ਦੇਵਾਂਗੇ ਕਿਹਾ ਸੀ ਨਾ ਉਹਦੇ ਤੇ ਕੰਮ ਕੀਤਾ ਸਰਕਾਰ ਨੇ ਨਹੀਂ ਕੀਤਾ ਇਹਦਾ ਮਤਲਬ ਕੀ ਹੈ ਕਿ ਉਹ ਪਾਣੀ ਦੇਣਾ ਮੁੱਦਾ ਨਹੀਂ ਹੈ ਨਾ ਪਾਣੀ ਦੇਣ ਲਈ ਕੋਈ ਪ੍ਰੋਗਰਾਮ ਕੀਤੇ ਜਾ ਰਹੇ ਨੇ ਸਿਰਫ ਜਿਹੜਾ ਅੰਦੋਲਨ ਵੱਲ ਨੂੰ ਕਿਸਾਨ ਮੋਰਚ ਦੁਬਾਰਾ ਵਧਿਆ ਹੈ ਉਹਨਾਂ ਨੂੰ ਰੋਕਣਾ ਉਹਨਾਂ ਨੂੰ ਪਾੜਨਾ ਉਹਨਾਂ ਨੂੰ ਖਣਾਉਣ ਦਾ ਕਿ ਯਤਨ ਹੈ ਜਿਹਦੇ ਵਿੱਚ ਮੈਂ ਸਮਝਦਾ ਕਿ ਸਾਡੇ ਕੁਝ ਵੀਰ ਉਹਦਾ ਸ਼ਿਕਾਰ ਵੀ ਹੋਏ ਗਏ ਹੋਣਗੇ ਹੋਣਗੇ ਕਿਸ ਚੀਜ਼ ਦਾ ਮੈਂ ਕਹਿੰਦਾ ਐਸਰਾਈਲ ਦਾ ਤਾਂ ਸਾਰਾ ਸਾਰੇ ਪੰਜਾਬ ਤੇ ਹਰਿਆਣਾ ਕਹਿੰਦੇ ਵੀ ਐਸਰਾਈਲ ਸਾਨੂੰ ਨਹੀਂ ਚਾਹੀਦੀ ਸੰਦੋ ਪਾਣੀ ਚਾਹੀਦਾ ਐਸਰਾਈਲ ਕੌਣ ਮੰਗ ਰਿਹਾ ਹੈ ਕਦੇ ਹਰਿਆਣਾ ਹਰਿਆਣੇ ਦੇ ਸੰਗਠਨ ਬੈਠੇ ਆ ਕਦੇ ਕਿਸੇ ਨੇ ਐਸਰਾਈਲ ਮੰਗੀ ਆ ਕਿਸਾਨ ਨਹੀਂ ਮੰਗ ਰਿਹਾ ਇਹ ਕਿਧਰੋਂ ਮਤਲਬ ਪੋਲੀਟਿਕਾ ਲੋਕਾਂ ਨੂੰ ਮਤਲਬ ਉਬਾਲਾ ਉਠ ਕਰਦਾ ਹੈ ਕਿ ਜੀ ਮਤਲਬ ਇਸਰਾਈਲ ਚਾਹੀਦੀ ਹੈ ਲੋਕ ਕੀ ਮੰਗਦੇ ਨਹੀਂ ਲੋਕ ਮੰਗਦੇ ਪਾਣੀ ਤੇ ਪਾਣੀ ਕਿੱਥੇ ਹੈ ਸ਼ਰਧਾ ਜਮਣਾ ਲਿੰਕ ਚੈਨਲ ਚ ਪਿਆ ਹੈ ਪਾਣੀ ਕਿੱਥੇ ਹੈ ਜਿਹੜਾ ਪਾਕਿਸਤਾਨ ਨੂੰ ਜਾ ਰਿਹਾ ਉਹ ਰੋਕਣਾ ਚਾਹੀਦਾ ਸੀ ਨਹੀਂ ਰੋਕੇ ਅਜ ਤੱਕ ਹੋ ਰੁਕਣਾ ਚਾਹੀਦਾ ਸੀ ਇਹ ਕਿ ਬਾਤ ਮੈਂ ਆਪਕੇ ਮਾਧਿਅਮ ਸੇ ਜੋ ਸਰਕਾਰ ਅੱਜ ਸੱਤਾ ਮੇਂ ਬੈਠੀ ਹੈ ਕੇਂਦਰ ਕੀ ਸੱਤਾ ਮੇਂ ਉਹ ਇਹ ਦਾਅਵੇ ਕਰਤੀ ਹੈ ਕਿ भारत के इतिहास की सबसे बड़ी देशभक्त सरकार ये है ये सरकार के दावे हैं 2019 में जब पुलवामा आतंकी हमले में हमारे 40 जवान शहीद हुए थे नितिन गडकरी जी उस समय जल मंत्री होते थे जो आज रोड वाले विभाग के मंत्री हैं उन्होंने ये बात कही थी कि अंतरराष्ट्रीय जो कन्वेंशन है पानी के ऊपर वाटर ट्रीटी है उसके अनुसार जो तीन नदियों का पानी भारत को इस्तेमाल करने का पूरा अधिकार है उनका भी तीन नदियों का भी बहुत सारा पानी पाकिस्तान में जा रहा है उसको रोकने के लिए हम कंडी में शाहपुर में और एक और जगह तीन जगह डैम बनाएंगे और जम्मू कश्मीर हरियाणा पंजाब और अन्य राज्यों में किसानों को पानी देंगे 2019 की बात को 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 साल होने है है 2024 वाला चुनाव आने क्या इस सरकार से यह नहीं पूछा जाना चाहिए जो तथा सबसे देशभक्त सरकार अपने आप को कहती है कि भाई वो पानी आपने रोका या नहीं रोका उस पानी को रोक के हरियाणा पंजाब और जम्मू कश्मीर के किसानों को देने के लिए सरकार ने क्या कदम उठाए पांच सालों में क्या सरकार ने वो तीन डैम बनाए या फिर वो सिर्फ चुनावी शिगुफा था और दो में वोट लेने का एक जरिया था ये सरकारें ये समझती हैं चाहे केंद्र की सरकार हो चाहे राज्य की सरकार हो इन सरकारों को ये लगता है कि ये जनता भोली बाड़ी है और इसको जिस भी तरीके से चले इसको मूर्ख बना लो इसको बहका लो बहला लो फुसला लो ये पॉलिटिकल पार्टियों का काम है लेकिन मैं आपके माध्यम से यह स्पष्ट करना चाह रहा हूं कि जो ऐतिहासिक किसान आंदोलन लड़ा गया उस किसान आंदोलन ने उसकी एक अचीवमेंट भी रही है कि किसानों में बहुत ज्यादा जागरूकता आई है और अब किसान जो बात चौधरी छोटूराम जी कहते थे कि ए, किसान दो बात ले मान बोलना, ले और दुश्मन ले पहचान। अब किसान बोलना भी सीख गया और दुश्मन भी पहचान गया और किसान उन दुश्मनों को भी पहचानने लग गया है जो आते तो किसान के वेश में है लेकिन बात करेंगे वो किसान की लेकिन काम करेंगे सरकार का तो किसान उनको भी जान गए हैं और उनको भी समझ रहे हैं इसीलिए एक कॉमन अंडरस्टैंडिंग बनाने के लिए ताकि किसी भी तरह के तनाव की संभावना ऐसे मुद्दों पे ना बने इसीलिए 11 जनवरी को एक साझा कन्वेंशन रखा गया है हरियाणा और पंजाब के संगठनों का चंडीगढ़ में रखा गया है 11 जनवरी को और उसमें इस मुद्दे पे हम विस्तार से पूरी चर्चा करके विस्तार से प्रेस कॉन्फ्रेंस करेंगे और आपके सारे सवालों का उसमें हम जवाब देंगे ਮੈਂ ਕਹਿੰਦਾ ਦੇਖੋ ਰਪੇਰੀਅਨ ਸਟੇਟ ਰਪੇਰੀਅਨ ਕੰਟਰੀ ਜਿਸ ਵੇਲੇ ਟ੍ਰੀਟੀ ਹੋਈ ਜਿਸ ਵੇਲੇ ਵੰਡ ਹੋਈ ਪਾਣੀ ਦੀ ਇਹ ਤਿੰਨ ਦਰਿਆ ਸਾਡੇ ਹਿੱਸੇ ਆਏ ਅਸੀਂ ਨਹੀਂ ਕਹਿ ਰਹੇ ਅਸੀਂ ਨਹੀਂ ਕਹਿ ਰਹੇ ਨਿਤਨ ਗੱਟ ਕਰੀ ਕਹਿ ਰਿਹਾ ਹੈ ਸਰਕਾਰ ਕਹਿ ਰਹੀ ਹੈ ਅਗਰ ਜਿਹੜੀ ਗੱਲ ਸਰਕਾਰ ਨੇ ਕਹੀ ਹੈ ਸਵਾਲ ਤਾਂ ਅਸੀਂ ਇਹ ਗੱਲ ਕੀਤੀ ਹੈ ਕਿ ਉਹਦੇ ਤੇ ਕਿੰਨੀ ਪੂਰੀ ਉਤਰੀ ਹੈ ਕਿੰਨੀ ਕੁ ਪੂਰੀ ਉਤਰੀ ਮੈਂ ਕਹਿੰਦਾ ਇਹਨੂੰ ਵੀ ਛੱਡ ਦਿਓ ਜਿਹੜਾ ਸ਼ਾਰਦ ਦਾ ਜਮਨਾ ਲਿੰਕ ਚੈਨਲ ਦੀ ਮੈਂ ਗੱਲ ਕੀਤੀ ਆ ਉਹਦਾ ਉਹਦਾ ਸਰਵੇ ਹੋ ਗਿਆ ਸਰਵੇ ਕਰਕੇ ਰੋਕੀ ਬੈਠੇ ਨੇ ਉਥੋਂ 9.5 ਐਮਐਫ ਪਾਣੀ ਆ ਕੇ ਯਮਨਾ ਨਦੀ ਚ ਪੈਣਾ ਔਰ ਉਹਨੇ ਪੂਰੇ ਦਾ ਪੂਰਾ ਹਰਿਆਣਾ ਸਿੰਜਣਾ ਹੈ ਜਿਹੜਾ ਹਰਿਆਣਾ ਸਿੰਜਿਆ ਜਾਣਾ ਉਸ ਵੇਲੇ ਕੀ ਲੱਗਦਾ ਨਹੀਂ ਕਿ ਪੰਜਾਬ ਦਾ ਪਾਣੀ ਵਾਪਸ ਮੁੜ ਪੰਜਾਬ ਚ ਆਏਗਾ ਕਿ ਨਹੀਂ ਆਏਗਾ ਹਰਿਆਣਾ ਨੇ ਪਾਣੀ ਕੀ ਕਰਨਾ ਐਕਸਟਰਾ ਹਰਿਆਣੇ ਨੂੰ ਕੋਈ ਲੋੜ ਨਹੀਂ ਜਦੋਂ ਹਰਿਆਣੇ ਦਾ ਖੇਤੀ ਨੂੰ ਪਾਣੀ ਲਾਉਣਾ ਨਾ ਜਦੋਂ ਉਹਨਾਂ ਦਾ ਪਾਣੀ ਲੱਗ ਗਿਆ ਤਾਂ ਉਹਨਾਂ ਦੀ ਸਾਡੇ ਨਾਲ ਲੜਾਈ ਕੋਈ ਨਹੀਂ ਅਸਾਂ ਦੀ ਲੜਾਈ ਇਹ ਆ ਸਰਕਾਰਾਂ ਦੀ ਸਾਡੇ ਨਾਲ ਕਿ ਇਹ ਜਿਹੜਾ ਮਾਰਸ਼ਲ ਕੋਮਾ ਨੇ ਦੋਨੇ ਪੰਜਾਬੀ ਲੋਕ ਤੇ ਹਰਿਆਣਵੀ ਲੋਕ ਜਿਹੜੇ ਜਿਹੜੇ ਸਰਕਾਰਾਂ ਨੂੰ ਟੱਕਰ ਦਿੰਦੇ ਨੇ ਇਹਨਾਂ ਲੋਕਾਂ ਨੂੰ ਲੜਾ ਕੇ ਕਿਵੇਂ ਰੱਖਣਾ ਹੈ ਸਰਕਾਰ ਦੀ ਰਾਜਨੀਤੀ ਹੈ ਉਹ ਤੇ ਕਰਦੀ ਹੈ ਉਸਮੇ ਇੱਕ ਛੋਟੀ ਜੀ ਬਾਤ ਹੋਰ ਐਡ ਕਰਨਾ ਚਾ ਰਹੇ ਹਾਂ ਅਬੀ 2 ਸਾਲ ਪਹਿਲੇ ਦੀ ਬਾਤ ਹੈ ਭਾਰਤ ਸਰਕਾਰ ਨੇ ਬੁੰਦੇਲਖੰਡ ਕੇ ਕਿਸਾਨੋ ਕੋ ਪਾਣੀ ਦੇਣੇ ਲਈ ਕੇਨਵੇਤਵਾ ਪ੍ਰੋਜੈਕਟ ਸ਼ੁਰੂ ਕਰਨੇ ਦੀ ਬਾਤ ਕਹੀ जिसके लिए टोटल चौवालीस हजार करोड़ रुपया खर्च किया जाएगा उसमें से चालीस हजार करोड़ है और चार हजार करोड़ रुपया वहां की की स्थानीय स्टेट गवर्नमेंट दे रही है जिस शारदा शारदा यमुना यमुना लिंक बात डलेवाल कर रहे हैं उस लिंक से अकेले हरियाणा को पानी नहीं मिलना वो उत्तराखंड से शुरू होगा उत्तर प्रदेश में मुजफ्फरनगर तक उसका सर्वेक्षण भी पूरा हो चुका है और उसमें जमीन एक्वायरमेंट करने का काम शुरू होने वाला है किसी भी दिन हो सकता है सरकार उसको जानबूझ के रोकी हुई है वो उत्तराखंड से को पानी मिलते हुए उत्तर प्रदेश में आएगा उसके बाद मिलेगा वहां पे तो इसीलिए तो जब केन बेतवा प्रोजेक्ट के लिए सरकार चालीस हजार करोड़ रुपया केंद्र सरकार दे सकती है तो इस बड़े प्रोजेक्ट के लिए जो छह राज्यों के किसानों को पानी देगा उसमें साठ से पैसठ हजार करोड़ रुपया सरकार को देने में क्या दिक्कत आ रही है